ਕੀ ਮਾਮਲਾ ਟਰੱਕ ਚੋਰੀ ਦਾ ਜੀ?
ਹਾਂਜੀ ਸਰ, ਇਹ ਹਰਜੀਤ ਸਿੰਘ ਆ ਲਵਾਨਗੜ੍ਹ ਦਾ ਜੀ। ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ 22 ਤਰੀਕ ਨੂੰ, 22/9 ਨੂੰ, ਵੀ ਮੇਰੀ 10 ਟਾਇਰੀ ਗੱਡੀ ਲੈਂਡਰ ਵੀ 2010 ਮਾਡਲ ਟਰੱਕ ਯੂਨੀਅਨ 'ਚ ਮਾਛੀਵਾੜਾ ਸਾਹਿਬ ਖੜੀ ਕਰੀ ਸੀ, ਕੋਈ ਚੋਰੀ ਕਰਕੇ ਲੈ ਗਿਆ। ਤੇ ਅਸੀਂ ਐਪਲੀਕੇਸ਼ਨ ਪੜ੍ਹ ਕੇ ਉੱਤੇ FIR ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਅਸੀਂ। ਉਸ ਤੋਂ ਦੌਰਾਨ ਫਿਰ ਅੱਗੇ ਤਫਤੀਸ਼ ਚੱਲਦੀ ਰਹੀ ਜੀ। ਅਸੀਂ ਰਾਤੋਂ ਰਾਤ ਹੀ ਟੈਕਨੀਕਲ ਤਰੀਕੇ ਨਾਲ ਤੇ ਦੂਸਰੀ ਸਵੇਰੇ ਅਸੀਂ ਪਹੁੰਚ ਗਏ ਪਾਤੜਾਂ ਪਿੰਡ, ਸ਼ਹਿਰ ਡਿਸਟ੍ਰਿਕਟ ਪਟਿਆਲੇ 'ਚ। ਉੱਥੋਂ ਅਸੀਂ ਦੋਸ਼ੀ ਸੀ, ਜਿਹੜੀ ਗੱਡੀ 10 ਟਾਇਰੀ ਬਰਾਮਦ ਹੋ ਗਈ ਜੀ ਤੇ ਦੋ ਦੋਸ਼ੀ ਉੱਥੋਂ ਅਸੀਂ ਗ੍ਰਿਫਤਾਰ ਕਰ ਲਏ ਜੀ।
ਇਹ ਦੋਸ਼ੀ ਕੌਣ ਹੈ ਜੀ? ਕਿਹੜੇ ਕਿਹੜੇ ਪਿੰਡ ਦਾ ਜੀ? ਕਿੱਥੋਂ ਦਾ ਰਹਿਣ ਵਾਲਾ ਜੀ?
ਹਾਂਜੀ, ਬਲਦੇਵ ਸਿੰਘ ਆ ਜੀ, ਇਹ ਪਾਤੜਾਂ ਦਾ ਜੀ। ਨਿਕਨੇਮ ਹੈਗਾ ਇਹਦਾ ਬੱਬੂ ਜੀ। ਇਹ ਮਿਸਤਰੀ ਦਾ ਕੰਮ ਕਰਦਾ, ਜਿਵੇਂ ਚੋਰੀਸ਼ੁਦਾ ਗੱਡੀਆਂ ਦੀ ਸ਼ੇਪ ਚੇਂਜ ਕਰਦਾ, ਰੰਗ ਵਗੈਰਾ ਕਰ ਦਿੰਦਾ। ਇਹ ਤਾਂ ਇੱਕ ਇਹਦੇ ਨਾਲ ਇਹਦਾ ਸਾਥੀ ਹੈ ਨਿਰਮਲ ਸਿੰਘ, ਇਹ ਵੀ ਉੱਥੇ ਆਪਣੇ ਪਾਤੜਾਂ ਦੇ ਰਹਿਣ ਵਾਲਾ ਜੀ। ਤੀਸਰਾ ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ, ਉਹਦਾ ਨਾਮ ਹੈ ਅਜੀਤ ਸਿੰਘ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹਨਾਂ ਤੇ ਕੋਈ ਹੋਰ ਪਰਚੇ ਦਰਜ ਹੈ?
ਹਾਂਜੀ, ਅਜੀਤ ਸਿੰਘ ਦੇ ਖਿਲਾਫ ਤਿੰਨ ਪਰਚੇ ਚੋਰੀ ਦਾ ਦਰਜ ਹੈ ਜੀ ਤੇ ਜਿਹੜਾ ਇਹ ਬੱਬੂ ਆ ਤੇ ਨਿਰਮਲ ਆ, ਇਹਨਾਂ ਦੇ ਸਿੰਗਲ ਸਿੰਗਲ ਇੱਕ ਵਨ ਵਨ ਪਰਚੇ ਦਰਜ ਹੈ ਜੀ।
ਇਹਨਾਂ ਨੇ ਜਿਹੜੀ ਚੋਰੀਆਂ, ਹੋਰ ਕੋਈ ਚੋਰੀਆਂ ਪਾਸੇ ਬੰਨੇ ਆਪਣੇ ਮਾਛੀਵਾੜਾ ਇਲਾਕੇ 'ਚ ਕੋਈ ਚੋਰੀਆਂ ਕੀਤੀਆਂ ਨੇ?
ਹਾਂਜੀ, ਦੇਖੋ, ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਦੇ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੇ ਤਕਨੀਕ ਨਾਲ ਪੁੱਛਗਿੱਛ ਕਰਕੇ ਹੋਰ ਤੱਥ ਸਾਹਮਣੇ ਆਉਣ ਦੀ ਸਾਨੂੰ ਵੱਡੀ ਉਮੀਦ ਹੈ।
ਸਰ, ਕੀ ਮਾਮਲਾ ਟਰੱਕ ਚੋਰੀ ਦਾ ਜੀ?
ਹਾਂਜੀ ਸਰ, ਇਹ ਹਰਜੀਤ ਸਿੰਘ ਆ ਲਵਾਨਗੜ੍ਹ ਦਾ ਜੀ। ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ 22 ਤਰੀਕ ਨੂੰ, 22/9 ਨੂੰ, ਵੀ ਮੇਰੀ 10 ਟਾਇਰੀ ਗੱਡੀ ਲੈਂਡਰ ਵੀ 2010 ਮਾਡਲ ਟਰੱਕ ਯੂਨੀਅਨ 'ਚ ਮਾਛੀਵਾੜਾ ਸਾਹਿਬ ਖੜੀ ਕਰੀ ਸੀ, ਕੋਈ ਚੋਰੀ ਕਰਕੇ ਲੈ ਗਿਆ। ਤੇ ਅਸੀਂ ਐਪਲੀਕੇਸ਼ਨ ਪੜ੍ਹ ਕੇ ਉੱਤੇ FIR ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਅਸੀਂ। ਉਸ ਤੋਂ ਦੌਰਾਨ ਫਿਰ ਅੱਗੇ ਤਫਤੀਸ਼ ਚੱਲਦੀ ਰਹੀ ਜੀ। ਅਸੀਂ ਰਾਤੋਂ ਰਾਤ ਹੀ ਟੈਕਨੀਕਲ ਤਰੀਕੇ ਨਾਲ ਤੇ ਦੂਸਰੀ ਸਵੇਰੇ ਅਸੀਂ ਪਹੁੰਚ ਗਏ ਪਾਤੜਾਂ ਪਿੰਡ, ਸ਼ਹਿਰ ਡਿਸਟ੍ਰਿਕਟ ਪਟਿਆਲੇ 'ਚ।
ਉੱਥੋਂ ਅਸੀਂ ਦੋਸ਼ੀ ਸੀ, ਜਿਹੜੀ ਗੱਡੀ 10 ਟਾਇਰੀ ਬਰਾਮਦ ਹੋ ਗਈ ਜੀ ਤੇ ਦੋ ਦੋਸ਼ੀ ਉੱਥੋਂ ਅਸੀਂ ਗ੍ਰਿਫਤਾਰ ਕਰ ਲਏ ਜੀ।
ਇਹ ਦੋਸ਼ੀ ਕੌਣ ਹੈ ਜੀ? ਕਿਹੜੇ ਕਿਹੜੇ ਪਿੰਡ ਦੇ, ਕਿੱਥੋਂ ਦੇ ਰਹਿਣ ਵਾਲੇ ਜੀ ਇਹ?
ਹਾਂਜੀ, ਬਲਦੇਵ ਸਿੰਘ ਆ ਜੀ, ਇਹ ਪਾਤੜਾਂ ਦਾ ਜੀ, ਨਿਕਨੇਮ ਹੈਗਾ ਇਹਦਾ ਬੱਬੂ ਜੀ। ਇਹ ਮਿਸਤਰੀ ਦਾ ਕੰਮ ਕਰਦਾ, ਜਿਵੇਂ ਚੋਰੀਸ਼ੁਦਾ ਗੱਡੀਆਂ ਦੀ ਸ਼ੇਪ ਚੇਂਜ ਕਰਦਾ, ਰੰਗ ਵਗੈਰਾ ਕਰ ਦਿੰਦਾ ਇਹ। ਤਾਂ ਇੱਕ ਇਹਦੇ ਨਾਲ ਇਹਦਾ ਸਾਥੀ ਹੈ ਨਿਰਮਲ ਸਿੰਘ, ਇਹ ਵੀ ਉੱਥੇ ਆਪਣੇ ਪਾਤੜਾਂ ਦੇ ਰਹਿਣ ਵਾਲਾ ਜੀ। ਤੀਸਰਾ ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ, ਉਹਦਾ ਨਾਮ ਹੈ ਅਜੀਤ ਸਿੰਘ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹਨਾਂ ਤੇ ਕੋਈ ਹੋਰ ਪਰਚੇ ਦਰਜ ਹੈ ਹੋਰ ਥਾਣੇ?
ਹਾਂਜੀ, ਅਜੀਤ ਸਿੰਘ ਦੇ ਖਿਲਾਫ ਤਿੰਨ ਪਰਚੇ ਚੋਰੀ ਦਾ ਦਰਜ ਹੈ ਜੀ ਤੇ ਜਿਹੜਾ ਇਹ ਬੱਬੂ ਆ ਤੇ ਨਿਰਮਲ ਆ, ਇਹਨਾਂ ਦੇ ਸਿੰਗਲ ਸਿੰਗਲ ਇੱਕ ਵਨ ਵਨ ਪਰਚੇ ਦਰਜ ਹੈ ਜੀ।
ਇਹਨਾਂ ਦੀ ਜਿਹੜੀ ਚੋਰੀਆਂ, ਹੋਰ ਕੋਈ ਚੋਰੀਆਂ ਖੁਲਾਸੇ ਬੰਨੇ ਆਪਣੇ Machhiwara ਇਲਾਕੇ 'ਚ ਕੋਈ ਚੋਰੀਆਂ ਕੀਤੀਆਂ ਨੇ?
ਹਾਂਜੀ, ਦੇਖੋ, ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਦੇ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੇ ਤਕਨੀਕ ਨਾਲ ਪੁੱਛਗਿੱਛ ਕਰਕੇ ਹੋਰ ਤੱਥ ਸਾਹਮਣੇ ਆਉਣ ਦੀ ਸਾਨੂੰ ਵੱਡੀ ਉਮੀਦ ਹੈ।